ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਸਟਾਰਟਿੰਗ। ਹਾਂ ਵੀ ਕਿਵੇਂ ਆ ਬਾਈ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ।
ਗੋਰੀ ਵੀ ਆ ਗਿਆ, ਇੱਧਰ ਨੂੰ ਆਇਆ, ਗੋਰੀ ਆ ਗਿਆ। ਹਾਂਜੀ ਕਿਵੇਂ ਆ? ਆਹ ਆਪਣਾ ਨਿੱਕਾ ਜਿਹਾ ਸਬਸਕ੍ਰਾਈਬਰ, ਕਿੱਦਾਂ ਸੈੱਟ ਆ?
ਇਹ ਮਤਲਬ ਆਪਣਾ ਫੈਨ। ਹਾਂਜੀ ਹਾਂਜੀ ਮਾਮੂ, ਬਾਏ ਕਰ ਦੋ, ਬਾਏ ਕਰੀ।
ਓਏ ਬਾਈ ਕਰ ਦੇ, ਬਾਈ ਕਰੀ ਕਰੀ ਕਰੀ, ਬਾਈ ਕਰੀ ਬਈ, ਬਾਈ ਕਰੂਗਾ ਦੇਖਿਓ। ਆਓ ਦੇ, ਆਓ ਦੇ। ਉਹ ਨਾ ਨਾ ਤੂੰ ਨਾ ਕਰੀ, ਉਹ ਕਰੀ ਬਾਈ ਕਰ ਦੇ, ਬਾਏ ਬਾਏ। ਮਨ ਮਰਜੀ ਦਾ ਮਾਲਕ ਆ ਯਾਰ।
ਆਈ ਆ ਕਹਿਣਾ ਵੀ
ਤੇ ਬਾਈ ਮੁਬਾਰਕਾਂ ਨੂੰਨੇ ਨੂੰ ਬਹੁਤ ਬਹੁਤ, ਨੂੰਨੇ ਨੇ ਲਿਆ ਨਵਾਂ ਮੋਬਾਈਲ ਬਾਈ, ਦਿਖਾਉਨੇ ਤੁਹਾਨੂੰ।
ਪਾਰਟੀ ਦਾ ਘੜੀ ਸਾਹਿਬ ਆ, ਪਾਰਟੀ ਦਾ
ਨੂੰਨਾ ਫੋਟੋਆਂ ਕਰੀ ਜਾਂਦਾ, ਫੋਟੋਆਂ ਕਰ ਕਰਕੇ ਪਹਿਲਾਂ ਤਸੱਲੀ ਕਰਦਾ ਫੋਨ ਕਿਵੇਂ ਆ ਕਿਵੇਂ ਨਹੀਂ, ਠੀਕ ਆ। ਫਿਰ ਤੁਹਾਨੂੰ ਜਾਨਵਰ ਵੀ ਦਿਖਾਉਨੇ ਆ।
ਨਹੀਂ ਮੋੜਿਆ ਆਵਾਂਗੇ, ਨਹੀਂ ਮੋੜਿਆ ਆਵਾਂਗੇ।
ਦਿਖਾਈ ਨੂੰਨੇ ਫੋਨ ਇਹ।
ਇੱਕ ਮਿੰਟ, ਇੱਕ ਮਿੰਟ ਪ੍ਰਭੂ, ਮੜੇ ਇੱਕ
ਤੇ ਆਹ ਹੈਗੇ ਬਾਈ ਆਪਣੇ ਜਿਹੜੇ ਬਾਜੀ ਛੰਨੇ ਦਿਖਾਉਨੇ ਆ। ਆਹ ਆਪਣੇ ਦੂਜੇ ਆ ਜਿਹੜੇ ਅੱਜ ਉੱਡ ਗਏ, ਇਹਨਾਂ ਦੀ ਵਾਰੀ ਸੀਗੀ ਅੱਜ ਕਰੀ ਉਹਦੇ।
ਜੁਗੀ ਜੁਗੀ ਦਮ ਦਮ ਜੁਗੀ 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 ਦਮ ਦਮ ਜੁਗੀ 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 ਦਮ ਦਮ।
ਆਹ ਦੇਖੋ ਤੇ ਡੀਪੀ ਲਾਈ ਰੋਜੀ ਦੀ, ਲੈ ਕਰੋ ਚੈੱਕ। 18 ਵੱਜ ਗਏ ਮਿੱਤਰੋ, ਕਿਉਂ ਲੈ 18 ਵੱਜ ਗਏ।
ਓਏ ਇਹ ਕਿਹੜਾ ਟਾਈਮ ਮੈਨੂੰ ਨੀ ਦੇਖਣਾ ਹੁੰਦਾ।
ਓਪੋ ਦਾ ਫੋਨ ਲਿਆ ਬਾਈ ਇਹਨੇ, ਆ ਕਰ ਲੋ ਚੈੱਕ, ਨਵਾਂ ਮੋਬਾਈਲ ਲਿਆ ਵਾ।
ਇਹ ਵੀ ਕੀਤਾ
ਮੁਬਾਰਕਾਂ ਉਹਨੇ ਬਹੁਤ ਬਹੁਤ ਮੁਬਾਰਕਾਂ।
ਕਿਹੜੀ ਸਾਹਿਬ ਬਾਜੀ ਜਿੱਤੇ ਸੀ ਨਾ ਆਪਾਂ ਜਦੋਂ,
ਹਾਂ
ਇਹ ਬਾਜੀ ਜਿੱਤ
ਉਦੋਂ ਆਪਾਂ ਚੋਰੀ ਕਰਕੇ ਲਗਾਏ।
ਤੇ ਬਾਈ ਤੁਸੀਂ ਵਧਾਈਆਂ ਦੇ ਦਿਓ ਕਮੈਂਟਾਂ ਦੇ ਵਿੱਚ। ਨੂੰਨੇ ਨੇ ਨਵਾਂ ਫੋਨ ਲੈ ਲਿਆ, ਹੁਣ ਇਹਦੇ ਨਾਲ ਅਟੈਚ ਹੋ ਸਕਦੇ ਆ ਆਪਾਂ। ਅੱਗੇ ਉਹਦੇ ਕੋਲ ਹੈ ਨਹੀਂ ਸੀਗਾ, ਛੋਟਾ ਹੁੰਦਾ ਸੀਗਾ। ਹੁਣ ਆਏ WhatsApp ਰਿਕਾਰਡਿੰਗਾਂ ਸੁਣ ਸਕਦੇ ਆਪਾਂ WhatsApp ਤੇ, ਤੇ ਜਿਵੇਂ ਗਰੁੱਪ ਚੱਲਦਾ ਨਾ, ਹੁਣ ਇਹ ਨੂੰਨੇ ਵਾਲਾ ਫੋਨ ਕੰਟੈਕਟ ਕਰਿਆ ਕਰਾਂਗੇ, ਇਹ ਤੇ ਆਪਾਂ ਵਲੌਗ ਬਣਾਇਆ ਕਰਾਂਗੇ ਜਿਹਦੇ ਤੇ ਅੱਗੇ ਬਣਦੇ ਆ। ਹੁਣ ਤੁਹਾਨੂੰ ਜਾਨਵਰ ਦਿਖਾਵਾਂ। ਨੂੰਨੇ ਕਰਾਈ ਬਾਈ ਕੱਲਾ ਕੱਲਾ ਚੈੱਕ। ਕਿਉਂ ਕਰਾਈ ਕਰਾਈ?
ਪਰ ਠੀਕ ਨਹੀਂ ਅੱਜ, ਠੀਕ ਨਹੀਂ।
ਉਹ ਨਹੀਂ ਪਤਾ ਕੀ ਗੱਲ ਆ, ਆਹ ਬਾਹਰ ਦਰਵਾਜ਼ਾ ਵੀ ਮੈਂ ਤੁਹਾਨੂੰ ਦੱਸਦਾ ਬਾਈ।
ਕੱਲ ਬੰਦਾ ਇਸ ਦਾ ਨਵਾਂ ਲੈ ਕੇ ਆਉਣਾ ਬਾਈ ਵੀਡੀਓ ਬਣਾਉਣ ਤੇ
ਹਾਂ ਨੂੰਨਾ ਚੈੱਕ ਕਰਾਊਗਾ ਰੰਗ ਰੁੰਗ ਸਾਰਿਆਂ ਦੇ ਜਾਨਵਰਾਂ ਦੇ। ਲਓ ਵੀ ਬਾਈ
ਵੀਡੀਓ ਚਲਾਈ ਬੈਠਾ, ਖੜ ਜਾ।
ਤੇ ਵੀਡੀਓ ਚਲਾਉ
ਦੇਖੋ ਇਧਰ, ਪਹਿਲਾਂ ਨਾ ਖੱਟੀਆਂ ਦਾ kabootar ਆਪਣਾ ਇਹ ਆ ਲਓ, ਦਿਖਾਈ ਨੂੰਨੇ ਰੰਗ।
ਪ੍ਰਭ ਵੀ ਆਉਂਦੇ ਵਿੱਚ।
ਓਹੋ ਬਾਈ ਦਾ ਫੋਨ ਆਈ ਜਾਂਦਾ ਯਾਰ। ਆਹ ਦੇਖ ਲਓ ਬਾਈ ਆਪਣਾ ਪੱਲੇ ਵਾਲਾ kabootar, ਗੁਲਾਬੀ ਝਾਲਰ ਖੱਬੇ ਪੱਲੇ 'ਚ ਤੇ ਕਾਲੀ ਬਗਲ ਵਾਲਾ, ਠੀਕ ਆ। ਇਹ ਵੀ ਜਾਊਗਾ ਕੱਲ੍ਹ ਬਾਜੀ ਤੇ। ਅਗਲਾ ਦਿਖਾਈ। ਲਓ ਜੀ ਇੱਧਰ ਗੋਰੀ ਆ, ਚੱਲ ਫੜ ਬਈ। ਅਗਲਾ ਜਾਨਵਰ ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਆ ਗਿਆ ਬਾਈ ਹੈਲੀਕਾਪਟਰ, ਠੀਕ ਹੈ ਜੀ। ਹੈਲੀਕਾਪਟਰ ਕਰੋ ਚੈੱਕ। ਆ ਦੇਖੋ ਇੱਧਰ ਡੰਡਿਆਂ ਵਾਲਾ ਆਪਣਾ, ਖੱਟੀਆਂ ਖਈਏ ਦੀਆਂ ਵਾ। ਚਲ ਉਧਰ ਦਿਖਾਈ ਹਲੋ, ਠੀਕ ਹੈ ਬਾਈ। ਅੱਖਾਂ ਵੀ ਦਿਖਾ ਦੀ, ਲਾਲ ਚੀਨਾ ਬਾਈ, ਖੱਟੀਆਂ ਅੱਖਾਂ ਦਾ। ਇਹ ਆ ਲਓ ਜੀ, ਓਕੇ ਬਾਈ।
ਇਹ ਹੈ ਬਰਗਾੜੀ।
ਅਗਲਾ ਵੀ ਦਿਖਾ ਦੀ। ਕਿਹੜਾ ਗੋਰੀ?
ਕਿੰਨਾ? ਹਾਂਜੀ, ਬਰਗਾੜੀ।
ਬਰਗਾੜੀ ਵਾਲਾ? ਨਹੀਂ ਨਹੀਂ ਕੋਈ ਨਹੀਂ, ਕੋਈ ਜਿਹੜਾ ਯਾਰ ਤੈਨੂੰ ਚੰਗਾ ਲੱਗਦਾ ਕਹਿ ਯਾਰ ਤੂੰ। ਲਓ ਬਾਈ ਆ ਗਿਆ ਜਿਹਦਾ ਇੰਤਜ਼ਾਰ ਸੀ। ਇਹ ਵੀ ਬਾਜੀ ਤੇ ਜਾਊਗਾ ਕੱਲ੍ਹ ਨੂੰ, ਠੀਕ ਹੈ ਬਾਈ। ਇਹਦੀ ਕਾਂਤ ਕੀਤੀ ਆ, ਆਏ ਨਹੀਂ ਪਤਾ ਸਾਨੂੰ ਇਹ ਕਿਹੜਾ ਕਿੱਧਰ ਜਾਣਾ ਵਾ, ਮਤਲਬ ਕਿ ਆ ਲਓ।
ਇਹ ਪਰ ਆਏ ਨਹੀਂ ਆਣਾ, ਕਿੱਧਰ ਜਾਣਾ ਆਏ ਨਹੀਂ ਪਤਾ। ਉਹ ਜਾਣਾ ਤਿੰਨਾਂ ਨੇ ਬਾਜੀ ਤੇ।
ਇਹ ਇੱਕ ਮਿੰਟ, ਚਿੱਟੀਆਂ ਅੱਖਾਂ ਦਾ ਦਰਵਾਜ਼ਾ ਭੇੜਦੀ। ਹਾਂ ਚਿੱਟੀਆਂ ਅੱਖਾਂ ਦਾ ਲਓ ਠੀਕ ਹੈ ਬਾਈ, ਰੰਗ ਵੀ ਚੈੱਕ ਕਰਾ ਦੀ, ਹਰਾ ਢਿੱਡ, ਹਰੀ ਟੌਰੀ, ਗੁਲਾਬੀ ਬੈਠ ਤੇ ਕਾਲੀ ਕਾਂਤ ਸੱਜੇ ਪਾਸੇ ਦੀ। ਠੀਕ ਹੈ ਬਾਈ, ਇਹ ਰੰਗ ਲੱਗਿਆ ਵਾ।
ਯੈਸ।
ਜਾਨਵਰ ਇਹ ਤਿੰਨੇ ਜਾਣੇ ਬਾਜੀ ਦੇ।
ਕਿਆ ਪੁੰਨੂ ਕਿਆ
ਹਾਂ, ਪੁੰਨੂ ਵਾਲਾ ਲੈ ਵੀ।
ਅਏ ਆਓ ਮੈਂ ਲੈ ਕੇ ਆਣਾ, ਆਹ ਬਾਈ ਨੇ ਲੈ ਕੇ ਆਣਾ ਤੇ ਆ ਪ੍ਰਭ ਨੇ ਲੈ ਕੇ ਆਣਾ।
ਨਾ ਨਹੀਂ ਚੇਤਾ ਰਿਹਾ।
ਹਾਂ ਬਾਈ, ਆਏ ਆ ਕੱਲ ਨੂੰ ਨਾ ਮੈਂ ਤੁਹਾਨੂੰ ਦੱਸਦਾ ਕੀ ਹਿਸਾਬ ਕਿਤਾਬ ਆ।
ਇਹ ਐਵੇਂ ਕਿਵੇਂ ਲੈ ਜੂਗੀ ਯਾਰ?
ਇਹ ਤਿੰਨ ਕਬੂਤਰ ਦੋ ਪਿੰਡ ਛੱਡਣੇ ਆਪਾਂ, ਮਤਲਬ ਅਲੱਗ-ਅਲੱਗ, ਇਹ ਨਹੀਂ ਪਤਾ ਦੋ ਕਿਹੜੇ ਪਾਸੇ ਜਾਣ, ਇੱਕ ਕਿਹੜੇ ਪਾਸੇ ਜਾਵੇ, ਐਂ ਛੱਡਣਾ।
ਇੱਕ ਲੈ ਕੇ ਜਾ
ਠੀਕ ਹੈ, ਇੱਕ ਪਾਸੇ ਜੋਟਾ ਛੱਡਣਾ, ਇੱਕ ਪਾਸੇ ਸਿੰਗਲ ਕਬੂਤਰ ਛੱਡਣਾ ਵਾ, ਕਲੀ ਜੋਟਾ ਵਾਲਾ ਕੰਮ ਆ।
ਆਲਾ ਮੇਰੇ
ਠੀਕ ਹੈ ਜੀ, ਇੱਕ ਬਾਜੀ ਹੈਗੀ ਆਪਣੀ ਨੂੰ ਨਾ ਦੱਸੀ ਬਾਈ, ਇੱਕ ਬਾਜੀ ਤਾਂ ਬਾਈ ਮੈਂ ਕਹਿੰਦਾ ਯਾਰ ਤੁਸੀਂ ਪਹਿਲਾਂ ਵੀ ਦੇਖਿਆ ਮਾਹੌਲ ਸਾਰਾ, ਦੱਸੀ ਨਾ
ਦੇਖਿਆ ਦੇਖਿਆ ਮੈਂ ਦੇਖਿਆ ਕੰਧਾ ਕੰਧਾ ਟੱਪੀਆਂ ਸੀਗੀਆਂ।
ਅੱਛਾ, ਇੱਕ ਵਾਰੀ ਫਿੱਟੀ ਆਪਣੇ ਨਾਨਕੀ ਬਾਈ, ਜਿਹਦੇ ਪਹਿਲਾਂ ਬੱਚੀ ਨਹੀਂ ਛੱਡੀ ਸੀ, ਤੇ ਕੱਲ ਫੇਰ ਹੁਣ ਉੱਥੇ ਜਾਣਾ।
ਬਾਈ, ਜਿੱਥੇ ਆਪਾਂ ਪਹਿਲਾਂ ਵੀ ਬਾਜੀ ਛੱਡੀ ਸੀ 16 ਤਰੀਕ ਨੂੰ, ਚੀਨੀ ਕਾਲੀ ਚੀਨੀ ਛੱਡੀ ਸੀ ਆਪਾਂ, ਤੇ ਕੱਲ੍ਹ ਨੂੰ ਫੇਰ ਉੱਥੇ ਬਾਜੀ ਆ ਗਈ ਆ, ਉੱਥੇ ਹੀ ਫੇਰ ਦੇਣਾ ਆਪਾਂ। ਠੀਕ ਹੈ, ਤੇ ਮੈਂ ਕਹਿੰਦਾ ਯਾਰ ਰੱਬ ਤੇ ਬਾਈ ਤੁਸੀਂ ਵੀ ਯਕੀਨ ਬਾਈ ਬਣਾ ਕੇ ਰੱਖਿਓ, ਸਾਡੇ ਤੇ ਵੀ, ਮਹਾਰਾਜ ਤੇ ਵੀ, ਤੇ ਅਰਦਾਸ ਕਰ ਦਿਓ ਕਮੈਂਟਾਂ ਦੇ ਵਿੱਚ।
ਕੱਲ ਬਾਬਾ ਮੇਰੇ ਘਰੇ ਮਾਂਜ ਕੇ ਲੈ ਕੇ ਆਉਣੀ ਬਾਜੀ।
ਠੀਕ ਆ, ਠਾਹ ਠਾਹ ਕਰਕੇ ਕਮੈਂਟ ਕਰ ਦਿਓ ਤੇ ਵਾਹਿਗੁਰੂ ਲਿਖ ਦਿਓ ਬਾਈ ਬਣੇ ਵੀ ਜਿੱਤ ਜਗੇ ਬਾਜੀ।
ਲਿਖਦਾ ਜੀ ਲੈ
ਤੇ ਗੋਰੀ ਮੈਂ ਮਗਰ ਫੋਨ ਲਾਉਂਗਾ ਤੇ ਮੇਰਾ ਬਾਈ ਐਂਟਰੀ ਮਾਰੀ ਠਾਹ ਦੇਣੀ ਸਰੀਰ ਸੱਟੀ ਵਾਲੀ। ਠੀਕ ਆ ਬਾ, ਠੀਕ ਆ।
ਡਿਫੈਂਡਰ ਲੈ ਕੇ ਆਉਂਗਾ,
ਤੇ ਦੂਸਰੀ ਬਾਜੀ ਹੈਗੀ ਆ ਬਾਈ ਆਪਣੀ ਜਿਹੜੀ ਇਹ ਵਾਲੀ, ਉਹ ਹੈਗੀ
ਨਾਲ ਬਾਉਂਸਰ ਵਾਲੀ ਵੀ ਕਰੂੰਗਾ।
ਗੁਰੀ ਪਰੇ ਹਟੀ ਤੇ ਪਹਿਲੇ ਨਹੀਂ ਹਿੱਟਣੀ ਫੋਟੋ
ਆ ਰਾਮੂ ਵਾਲੇ, ਨਵੇਂ ਰਾਮੂ ਵਾਲੇ, ਜਿੱਥੋਂ ਆਪਾਂ ਆਪਣੇ ਬੱਚੇ ਛਤਰੀ ਚੜਾਏ ਸੀ। ਠੀਕ ਆ, ਜਦੋਂ ਆਪਾਂ ਹਰ ਚੋਕ ਰਾਮੂ ਵਾਲੇ ਨੇ ਬਾਜੀ ਛੱਡੀ, ਉਹ ਨਾ ਵੀ ਨਾ ਕੀ ਕਰੀ ਜਾਂਦਾ, ਤੇ ਉਹ ਵਾਲੇ ਜਿੱਥੋਂ ਆਪਾਂ ਭੜਕਾ ਕੇ ਕੰਧ ਤੇ ਚੜ੍ਹ ਕੇ ਹਨਾ, ਨੂੰਨੇ ਨੇ ਬੱਚਾ ਆਪਣਾ ਬਿਠਾਇਆ ਸੀਗਾ, ਉੱਥੇ ਆ ਬਾਜੀ, ਤੇ ਉੱਥੇ ਛੱਡਾਂਗੇ।
ਇਹ ਕੱਲੇ ਦੀ ਖਿੱਚਣੀ ਯਾਰ, ਕੱਲ
ਇੱਕ ਪਾਸੇ ਮੈਂ ਤੇ ਨੋਨਾ ਜਾਵਾਂਗੇ, ਇੱਕ ਪਾਸੇ ਬਾਈ ਤੇ ਰਜਤ, ਇੱਕ ਤੇ ਮਤਲਬ ਕਿ ਇਹ ਬੰਦੇ ਹੈਗੇ ਆ ਜਿਹੜੇ ਦਾ ਆਪਣੇ ਕੋਲੇ ਕਵਰ ਦੇ ਵਿੱਚ, ਤੇ ਵੇਖਾਂਗੇ ਹਿਸਾਬ ਕਿਤਾਬ। ਲਓ ਵੀ ਬਾਈ, ਆਹ ਆਪਾਂ ਥੱਲੇ ਦੋ ਜਾਨਵਰ ਚੱਕ ਲਿਆਂਦੇ। ਹੁਣ ਆਪਾਂ ਖੁੱਡੇ 'ਚ ਰਾਤ ਹੀ ਕਟਾਉਂਦੇ ਹੁੰਦੇ ਹਨਾ, ਨਹੀਂ ਤਾਂ ਲਗਭਗ ਰਾਤ ਨੂੰ ਵੀ ਬਾਹਰ ਰੱਖ ਲੈਂਦੇ, ਉੱਥੇ ਥੱਲੇ ਰੱਖ ਲੈਂਦੇ ਹੁੰਦੇ ਕਬੂਤਰ, ਕਿਉਂਕਿ ਹਵਾ ਜ਼ਰੂਰੀ ਯਾਰ। ਖੁੱਡੇ 'ਚ ਹੁੰਦੀ ਹੈ ਗਰਮੈਸ਼ ਬਾਈ, ਗਰਮੀ ਪੈਣ ਲੱਗ ਗਈ ਦੁਬਾਰਾ ਤੋਂ ਫੇਰ, ਮੀਂਹ ਪੈਣ ਦੇ ਕਾਰਨ ਵੀ ਹਨਾ ਗੁੰਮਸ ਜਿਹੀ ਬਣਨ ਲੱਗ ਗਈ ਹੈ। ਆ ਜਾ ਆ ਜਾ ਆ ਜਾ। ਆਹ ਹੈਗਾ ਆਪਣਾ ਬੈਠ ਟੂਸਾਂ ਵਾਲਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਪਹਿਲਾਂ ਵਾਲੀ ਵੀਡੀਓ 'ਚ, ਫੇਰ ਦੇਖ ਲਓ ਇੱਕ ਵਾਰੀ ਬਾਈ। ਇਹ ਆਉਂਦੀ ਵਧੀਆ। ਇੱਕ ਤੁਹਾਨੂੰ ਇੱਧਰ ਚੀਜ਼ ਦਿਖਾਵਾਂ, ਆਹ ਦੇ ਕਿਉਂ
ਆ ਗਏ ਜੀ ਨਾ ਪਾ
ਇਹ ਬਾਹਰ ਨਹੀਂ ਨਾ ਗੇਜ ਪੈਂਦੀ, ਇੱਥੇ ਹੀ ਆ ਇਹ। ਪੈਰ ਪੂਰੇ ਨੇ ਸਾਫ਼ ਕਰ ਦਿੰਨੇ ਆਪਾਂ ਤੇ ਇਹਨਾਂ ਨੂੰ ਖੁੱਡੇ 'ਚ ਲੈ ਚੱਲੇ। ਆ ਦੂਜਾ ਵੀ ਫੜ ਲਈਏ। ਟੁੱਟ ਗਿਆ ਸੀ ਪੌੜੀ ਦਾ, ਬਚਤ ਹੋ ਗਈ, ਬੰਨਤਾ ਦੁਬਾਰਾ ਫੇਰ
ਉਹ ਦਿਨ ਮੈਂ ਢੱਕ ਚੱਲਾ ਹੀ।
ਹੈਂ।
ਚੱਲ ਵੀ
ਲਓ ਜੀ, ਪਹਿਲਾਂ ਤਾਂ ਆਹ ਬੱਚਾ ਛੱਡ ਦਈਏ ਆਪਾਂ ਖੁੱਡੇ 'ਚ। ਇੱਧਰ ਟਰੇ ਖਾਲੀ ਆ, ਦਿਖਾ ਦੀ ਬਾਈ।
ਓਕੇ ਆ,
ਠੀਕ ਆ, ਇਹਦੇ ਧੋ ਦਗੇ ਪੈਰ, ਇੱਕ ਦਾਣੇ ਦਾ ਟੁਕੜਾ ਨਾ ਹੋਵੇ ਹੋਰ ਨਾ।
ਚੱਲ।
ਲਓ ਜੀ, ਇੱਧਰੋਂ ਵੀ ਟਰੇ ਚੱਕ ਲਗੇ, ਹੋਰ ਨਾ ਦਾਣੇ ਖਾ ਲਵੇ।
ਬਾਈ ਵਿਊ ਦੇਖੋ ਇਧਰ ਕਿੰਨਾ ਖਤਰਨਾਕ ਆ, ਦੇਖੋ ਇਧਰ,
ਤੂੰ ਚੰਗੀ ਕੀਤੀ ਐ।
ਦੇਖੋ ਇਧਰ। ਕਿਉਂ ਸਨਸੈਟ ਹੋ ਚੱਲਿਆ ਬਾਈ, ਸ਼ਾਮ ਦਾ ਟਾਈਮ ਆ।
ਉਹ ਤਾਂ ਤੈਨੂੰ ਕਰਾ ਦੂੰਗਾ ਮੈਂ, ਤੂੰ ਚੰਗੀ ਕੀਤੀ।
ਆਹ ਦੇਖੋ ਨਾਲੇ ਛਤਰੀਆਂ ਕਿੰਨੀਆਂ ਗਾਡਰ ਲੱਗਦੀਆਂ, ਦੇਖੋ ਫਿਰ।
ਇੱਕ ਮਿੰਟ ਰਾ ਵੀਡੀਓ ਕਰ, ਇੱਕ ਮਿੰਟ ਰਾ।
ਠੀਕ ਹੈ ਜੀ। ਲਓ ਵੀ ਬਾਈ ਮੁਰਗੀਆਂ ਛੱਡ ਦਈਏ ਆਪਾਂ ਤੇ ਪਾਣੀ ਇਹਨਾਂ ਨੂੰ ਭਰ ਦੇ। ਆਜੋ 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 ਆਜੋ, ਭੱਜ ਆਓ। ਆਹ ਪਾਣੀ ਇਹਨਾਂ ਦਾ ਡੋਲ ਦਈਏ ਗੰਦਾ, ਤਾਜ਼ਾ ਪਾ ਦਈਏ। ਉਹ ਰੁਕ ਜਾ, ਰੁਕ ਜਾ, ਲੈ ਕੇ ਆਉਣਾ ਮੈਂ, ਇੱਕ ਮਿੰਟ ਖੜੋ। ਖਾਓ ਤੁਸੀਂ ਉਹਨਾਂ ਟਾਈਮ ਦਾਣੇ ਆ ਦੇ। ਓਏ ਮਗਰੇ ਮਗਰ ਕੀ ਲੈਣ ਆਉਂਦੀਆਂ? ਚਲੋ ਚਲੋ
ਬਾਈ ਨੂੰ ਤੋਰਾਂ ਜੇ ਤੈਨੂੰ ਤੋਰ ਕੇ ਆਹੀ ਜਾਵਾਂਗੇ।
ਚਲੋ ਵੀ ਪਾਣੀ ਪਾਓ, ਪਾਸੇ ਪਾਸੇ ਪਾਸੇ। ਕਿਉਂ ਬਈ ਧੋਤਾ ਵੀ ਆਈ ਜਾਂਦਾ ਫਿਰ।
ਆਖੇ ਆਪੇ ਜਾਵਣਾ ਜਾਂਦਾ ਉਹ ਬਾਹਲਾ ਨਾ ਸਿਆਣਾ ਬਣਿਆ ਕਰ ਤੂੰ।
ਪੀਓ ਪੀਓ ਪੀਓ, ਕੱਲ੍ਹ ਨੂੰ ਤੁਹਾਨੂੰ ਨਵਾਵਾਂਗੇ, ਠੀਕ ਹੈ। ਇੱਕ ਬਾਈ ਇਹਨਾਂ ਨੂੰ ਮੈਂ ਮਤੀਰਾ ਮਤੂਰਾ ਖਵਾ ਦਿੰਦਾ ਹੁੰਦਾ ਬਾਈ, ਤੇ ਉਹਦੇ 'ਚ ਤੁਹਾਨੂੰ ਜਿਵੇਂ ਪਤਾ ਹੀ ਹੈ ਪਾਣੀ ਪੂਣੀ ਹੁੰਦਾ ਵਾ ਹਨਾ, ਫਿਰ ਇਹਨਾਂ 'ਚ ਪਾਣੀ ਦੀ ਕਮੀ ਨਹੀਂ ਆਉਂਦੀ। ਬਾਕੀ ਊਂ ਵੀ ਠੰਡਾ ਹੁੰਦਾ ਉਹ ਚੀਜ਼, ਖੱਖੜੀ ਖੁੱਖੜੀ ਵੀ ਖਾ ਲੈਂਦੀਆਂ ਹਨਾ। ਦੋ ਹੀ ਆਪਾਂ ਮੁਰਗਾ, ਮੈਂ ਤੁਹਾਨੂੰ ਦੱਸਿਆ ਸੀ ਨਾ ਉੱਦਣ ਆਪਾਂ ਗਏ ਸੀ ਰਿਸ਼ਤੇਦਾਰੀ 'ਚ, ਉੱਥੇ ਬਈ ਪੁੱਛਿਆ ਸੀਗਾ, ਉਹ ਬੰਦਾ ਕਹਿੰਦਾ ਵੀ ਐਂ ਕਰਕੇ ਗਾਂਹ ਮੰਗਾ ਕੇ ਦਊਂ, ਗਾਂਹ ਵਾਲਾ ਫਿਰ ਤੁਹਾਨੂੰ ਪਤਾ ਹੀ ਸਿਸਟਮ ਕੀ ਹੁੰਦਾ। ਕੋਈ ਗੱਲ ਨਹੀਂ, ਆਪਾਂ ਨਾ ਆਪਣੇ ਹੋਰ ਰਿਸ਼ਤੇਦਾਰਾਂ ਨੇ ਰੱਖੇ ਆ, ਉੱਥੋਂ ਜਾ ਕੇ ਲੈ ਆਵਾਂਗੇ ਜਿੱਦਣ ਵਿਹਲੇ ਹੋਏ। ਹੁਣ ਬਾਜੀਆਂ ਜਿਹੀਆਂ ਦੇਖ ਲਈਏ, ਇੱਕ ਦੋ ਜਿਹੜੀਆਂ ਰਹਿ ਗਈਆਂ, ਫਿਰ ਦੇਖਾਂਗੇ ਹਿਸਾਬ ਕਿਤਾਬ ਬਾਈ ਮੁਰਗੇ ਦਾ, ਜ਼ਰੂਰ ਲੈ ਕੇ ਆਵਾਂਗੇ। ਇੱਕ ਬਾਈ ਨੇ ਕਮੈਂਟ ਕਿਤੇ ਕਹਿੰਦਾ ਸੀਲ ਮੁਰਗੇ ਰੱਖੋ ਜਦੋਂ ਆਪਣਾ ਮੁਰਗਾ ਮਰਿਆ ਵਾ। ਸੀਲ ਵੀ ਬਾਈ ਲੈ ਆਵਾਂਗੇ, ਕੋਈ ਚੱਕਰ ਨਹੀਂ, ਇਹ ਵੀ ਨਹੀਂ ਛੱਡਦੇ, ਤੇ ਉਹ ਵੀ ਆਪਾਂ ਜ਼ਰੂਰ ਰੱਖਾਂਗੇ। ਖੁੱਡਾ ਇੱਕ ਅੱਧਾ ਪਾ ਕੇ ਹੋਰ ਇੱਕ ਮੁਰਗਾ ਦੋ ਮੁਰਗੀਆਂ ਰੱਖ ਲਾਂਗੇ, ਉਹ ਵੀ ਠੀਕ ਆ, ਪੇਅਰ ਹੋ ਜਾਣਗੇ ਇਹ। ਮਤਲਬ ਕਿ ਇੱਕ ਮੁਰਗੀਆਂ ਦੋ ਮੁਰਗੀਆਂ ਇੱਧਰ ਨਾਲ ਖੁੱਡਾ ਪਾ ਲਾਂਗੇ ਜਾਂ ਇਹਦੇ ਉੱਪਰ ਹੀ ਪਾ ਲਾਂਗੇ, ਠੀਕ ਹੈ ਬਾਈ। ਇਹਦੇ ਉੱਪਰ ਵੀ ਵਧੀਆ ਪੈ ਜਾਊਗਾ ਖੁੱਡਾ, ਜਗਰੂਪ ਬਾਈ ਕਹਿੰਦਾ ਸੀ ਇਹਦੇ ਜਿੱਡਾ ਹੀ ਛੋਟਾ ਪੈ ਜੂ, ਪਰ ਉੱਚਾ ਘੱਟ ਹੋ ਜਾਊਗਾ, ਵਧੀਆ ਬਣ ਜਾਊਗਾ। ਊਂ ਆਹ ਦੇਖੋ ਇੱਧਰ, ਇੱਥੇ ਵੀ ਬਣ ਜਾਊਗਾ ਵਧੀਆ। ਇੱਥੋਂ ਆ ਜਿਸ ਤੱਕ ਫੱਟੀ ਨਾ, ਇੱਥੋਂ ਤੋਂ ਲੈ ਕੇ ਐਡਾ ਚੌਰਸ ਪੂਰਾ ਵਧੀਆ ਬਣ ਜਾਊਗਾ ਸਿਸਟਮ। ਠੀਕ ਆ ਬਾਈ, ਕੱਲ੍ਹ ਨੂੰ ਮਿਲਦੇ ਆ ਫਿਰ ਬਾਜੀ ਤੇ, ਤੇ ਵੀਡੀਓ ਹੋਊਗੀ ਬਾਜੀ ਵਾਲੀ ਪਰਸੋਂ।
ਉਹ ਜਾ ਯਾਰ,
ਇਹ ਵੀਡੀਓ ਆਪਾਂ ਕਰਾਂਗੇ ਕੱਲ੍ਹ ਨੂੰ ਅਪਲੋਡ। ਤੇ ਬਾਜੀ ਇੱਕ ਹੈਗੀ ਆ ਫਿੱਡੇ ਤੇ ਦੂਸਰੀ ਹੈਗੀ ਆ ਨਵੇਂ ਰਾਮੂ ਵਾਲੇ ਬਾਈ।
ਮੈਂ ਜੀ ਚੜਾਈ ਜਾਂਦਾ
So be ready for tomorrow. Okay ਬਾਈ, ਚਲੋ ਜੀ, ਇਹਨਾਂ ਨੂੰ ਫਿਰਦੇ ਇਹਨਾਂ ਦੇ ਨੂਨਾ ਰੱਖਦਾ ਨਿਗਾ, ਤੇ ਮੈਂ ਉਹਨਾਂ ਟਾਈਮ ਹੋਰ ਕੰਮ ਕਰ ਲਾਂ।
ਬੜੀ ਕੁਰਸੀ ਲਿਆ ਦੇ।
ਤੇ ਕੁਰਸੀ ਤੋਂ ਲਿਆ ਦਿੰਨੇ ਆ। ਆਹ ਪਿੰਜਰਾ ਵੀ ਬਾਈ ਮੈਟ ਮੂਟ ਧੋਣ ਵਾਲਾ ਵਾ, ਧੋ ਦਿੰਨੇ ਆ, ਇਹਨੂੰ ਵੀ ਚਮਕਾ ਦਿੰਨੇ, ਲੈ ਕੇ ਚੱਲਾਂਗੇ।
ਪਿੰਡ ਤਾਂ ਆ ਖੜਾ ਤਾਂ ਮੈਨੂੰ ਨਹੀਂ ਪਤਾ ਯਾਰ।
ਸੱਚ ਪਿੰਜਰੇ ਦਾ ਇੱਕ ਹੋਰ ਅਰੇਂਜ ਕਰਨਾ ਸੀ ਓਏ, ਇੱਕ ਪਿੰਜਰੇ ਦਾ ਹੋਰ ਅਰੇਂਜ ਕਰਨਾ ਸੀਗਾ, ਚੱਲ ਕਰਦੇ ਆਂ ਬਾਜੀ ਵਾਲਾ।
ਲਿਆਓ ਹੈ ਸੱਚ ਪਿੰਜਰ ਹੈਗਾ ਕਿਤੇ ਕੋਈ ਸੁਰਾ ਬਾ ਫਿਰ ਲੈ ਆਈ ਜਾ ਕੇ ਉਹ
ਸਵੇਰੇ ਚੱਕੀ ਤੈਨੂੰ ਬਿਠਾ ਲਾਂਗੇ ਬਾਈ, ਰਜਤ ਦਾ ਫੋਨ ਆਇਆ, ਉਹਨਾਂ ਨਾਲ ਗੱਲ ਕਰੀ ਜਾਂਦਾ, ਕਹਿ ਦੇ ਇਹਨੂੰ ਫਿਰ ਮਾੜਾ ਜਿਹਾ।
ਤੇ ਪਿੰਜਰੇ ਦੋ ਕਿੱਥੋਂ ਆ? ਇੱਕ ਜਿਹੜਾ ਸੀਗਾ ਅਗਲੇ ਦਾ ਮੋੜਤਾ ਹੋਣਾ, ਇੱਕ ਚ ਫਿਰ ਅਸੀਂ ਰਾਹ ਚ ਹੋਰ ਝੋਲੇ ਚ ਪਾ ਕੇ ਲੈ ਕੇ ਜਾਣਾ।
ਉਹ ਸੀਗਾ, ਉਹ ਕਿਸੇ ਦਾ ਹੀ ਸੀਗਾ, ਉਹ ਫਿਰ ਲੈ ਗਿਆ, ਕਾਹਨੂੰ ਉਹਦੇ ਨਾਲ ਲੜਨਾ ਹੁਣ। ਉਹ ਲੈ ਆਈ ਬਾਈ ਬਣਾ, ਸਵੇਰੇ ਤੈਨੂੰ ਬਿਠਾ ਕੇ ਲੈ ਜਾਂਗੇ ਨਾਲੇ।
ਨਹੀਂ, ਅਸੀਂ ਝੋਲੇ ਚ ਪਾ ਕੇ ਲੈ ਜਾਣਾ kabootar.
ਉਹੀ ਤਾਂ ਗੱਲ ਆ। ਠੀਕ ਆ ਬਾਈ, ਬਾਕੀ ਆ ਦੇਖ ਲਓ ਜੋੜੀਆਂ
ਨਹੀਂ ਭਕਾਈ ਨਾ ਕਰ, ਮੈਂ ਤੈਨੂੰ ਦੱਸਦਾ, ਠੀਕ ਹੈ।
ਤਿੰਨੇ ਆ ਸੈੱਟ ਵੈਟ ਓਕੇ ਰਿਪੋਰਟਾਂ ਮਿਲ ਜਾਣਗੇ। ਆਹ ਤਾਂ ਪਹਿਲਾਂ ਵਾਲਾ ਬਾਈ ਇੱਕ ਨੰਬਰ 'ਚ ਜਿਹੜੇ ਇਹ ਪਹਿਲਾਂ ਹੀ ਸੀਗਾ ਛੱਡਿਆ ਵਾ, ਤੇ ਆਹ ਦੋ ਜਿਹੜੇ ਨਵੇਂ ਲਾਏ ਆ, ਉਹ ਸੱਚ ਰਸਤੇ ਨੂੰ ਖੁਰਾਕ ਪਾਉਣ ਲਈ ਉਹਨੂੰ ਰੱਖ ਦੇਣਾ ਮੈਂ ਟਰੇ, ਇੱਕੋ ਮਿੰਟ ਬਸ। ਆਹ ਲੈ ਹੁਣੀ ਰੱਖ ਦਿੰਨੇ ਆਪਾਂ, ਆਹ ਵੀ ਇਹਨਾਂ ਵਾਲੀ ਚੱਕ ਕੇ ਰੱਖ ਦਿੰਨੇ ਆ, ਰਸਤੇ ਨੂੰ ਖੁੱਡੇ ਹੀ ਛੱਡ ਦਿੰਨੇ ਆ। ਜਾਂ ਉਹਨੇ ਨੂੰ ਕਹਿਣਾ ਮੈਂ ਆ ਲੈ
ਲੈ ਕੇ
ਖਾ ਲਾ ਏ, ਆ ਲੈ। ਲਓ ਬਾਈ ਪਾਣੀ ਇਹਨੂੰ ਮੈਂ ਖੁੱਡੇ ਛੱਡ ਦੂੰਗਾ, ਉੱਥੋਂ ਪੀ ਲੂਗਾ ਇਹ।
ਮੁੜ ਕੇ ਕਿੱਥੇ ਆਉਣਾ, ਆਪਣਾ ਹੀ ਸੀਗਾ ਯਾਰ, ਹੁਣ ਸੀਗਾ ਆਪਣੇ ਜਹਾਜੀ ਦਾ ਸੀਗਾ।
ਕੋਈ ਆਏ ਨਾ ਤੁਸੀਂ ਕਿਉਂ ਵੀ ਇਹਨੂੰ ਪਾਣੀ ਨਹੀਂ ਪਿਆ, ਦਾਣੇ ਅਗਲੇ ਰੱਖਤੇ ਆ, ਕੋਈ ਚੱਕਰ ਨਹੀਂ। ਇਹਨੂੰ ਖੁੱਡੇ ਛੱਡ ਦੂੰਗਾ ਉਹਨਾਂ ਟਾਈਮ ਦਾਣੇ ਆਦੇ ਖਾਣ ਲੱਗ ਗਿਆ ਬਸ। ਹੋ ਚੱਕੋ। ਓਕੇ ਬਾਈ, ਠੀਕ ਆ ਬਾਈ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ। ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।